ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਫਿਰ ਇੱਕ ਨਵੀਂ ਕਲੈਕਸ਼ਨ ਲੈ ਕੇ ਹਾਜ਼ਰ ਹੋਏ ਹਾਂ ਜੀ। ਅੱਜ ਦੇ ਜਿਹੜੇ ਸਾਡੇ ਸੂਟ ਰਹਿਣਗੇ, ਅਸੀਂ ਲੈ ਕੇ ਆਏ ਤੁਹਾਡੇ ਵਾਸਤੇ ਸਿੰਧੀ ਵਰਕ ਦੇ ਵਿੱਚ ਸੂਟ RESTOCK ਕੀਤੇ ਆ ਜੀ। ਅੱਜ ਹੋਲਸੇਲ ਪ੍ਰਾਈਸ ਦੇ ਵਿੱਚ ਤੁਹਾਨੂੰ ਸੂਟ ਦਵਾਂਗੇ ਜੀ। ਇਸ ਤੋਂ ਪਹਿਲਾਂ ਅਸੀਂ ਆਪਣੀਆਂ ਭੈਣਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਪ੍ਰੈਸ ਕਰ ਲਓ ਤੇ ਤਾਂ ਕਿ ਸਾਡੀ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ। ਜੇਕਰ ਤੁਸੀਂ ਮੇਰੀ ਸ਼ਾਪ ਤੇ ਵਿਜ਼ਿਟ ਕਰਨਾ ਹੈ ਤਾਂ ਅਸੀਂ District Mansa Budhlada ਤੋਂ ਬਿਲੋਂਗ ਕਰਦੇ ਹਾਂ ਜੀ। ਮੇਰੀ ਸ਼ਾਪ ਤੇ ਵਿਜ਼ਿਟ ਕਰਨ ਲਈ ਤੁਸੀਂ ਜੇਕਰ ਭਿੱਖੀ ਰੋਡ ਤੋਂ ਆ ਰਹੇ ਹੋ ਤਾਂ ਪੂਰਾ ਓਵਰ ਬ੍ਰਿਜ ਪੁਲ ਕ੍ਰਾਸ ਕਰਕੇ ਆਉਣਾ ਪਊਗਾ ਜੀ। ਜਦੋਂ ਤੁਸੀਂ ਪੁਲ ਕ੍ਰਾਸ ਕਰ ਲਿਆ, ਉਹਦੀ ਲੈਫਟ ਸਾਈਡ ਵਾਪਸ ਆਉਣਾ। ਵਾਪਸ ਆ ਕੇ ਸਭ ਤੋਂ ਪਹਿਲਾਂ ਜਿਹੜੀ ਗਲੀ ਮੁੜਨੀ ਆ ਜੀ, ਬਲਵੀਰ ਕੌਰ ਪ੍ਰਧਾਨ ਵਾਲੀ ਗਲੀ, ਉਹਦੇ ਚ ਐਂਟਰ ਕਰਕੇ ਸਾਡੀ ਸ਼ਾਪ ਹੈ। ਜੇਕਰ ਤੁਸੀਂ Boha Road ਤੋਂ ਆ ਰਹੇ ਹੋ ਤਾਂ ਤੁਸੀਂ ਓਵਰ ਬ੍ਰਿਜ ਨੂੰ ਕ੍ਰਾਸ ਨਹੀਂ ਕਰਨਾ। ਬੁਢਲਾਡੇ ਐਂਟਰ ਹੁੰਦੇ ਹੋਏ ਪੁਲ ਦੀ ਰਾਈਟ ਸਾਈਡ ਵਾਪਸ ਪੁਲ ਦੇ ਨੀਚੇ ਆਉਣਾ ਜੀ। ਸਭ ਤੋਂ ਪਹਿਲਾਂ ਜਿਹੜੀ ਗਲੀ 'ਚ ਤੁਸੀਂ ਐਂਟਰ ਕਰਨਾ, ਗਲੀ ਮੋੜਨ ਵਾਸਤੇ ਆਉਣੀ ਹੈ ਜੀ, ਉਹ 'ਚ ਐਂਟਰ ਕਰਕੇ ਸਾਡੀ ਸ਼ਾਪ ਹੈ ਜੀ। ਜੀ ਹੁਣ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਜੀ ਅੱਜ ਦੇ ਜਿਹੜੇ ਸੂਟ ਰਹਿਣਗੇ ਸਿੰਧੀ ਵਰਕ ਦੇ ਵਿੱਚ ਤੇ ਸੂਟਾਂ ਦੀ ਜਿਹੜੀ ਪ੍ਰਾਈਸ ਰਹਿਣ ਵਾਲੀ ਆ, ਹੋਲਸੇਲ ਦੇ ਵਿੱਚ ਲੈ ਕੇ ਆਏ ਆ। ਪਹਿਲਾ ਸੂਟ ਚੈੱਕ ਕਰੋ ਜੀ, ਸਿੰਧੀ ਵਰਕ ਦੇ ਵਿੱਚ ਰੈਡੀ ਹੋਇਆ, ਬਹੁਤ ਹੀ ਪਿਆਰਾ ਜਿਹਾ ਸੂਟ ਹੈ। ਬਾਕੀ ਤੁਸੀਂ ਫਿਨਿਸ਼ਿੰਗ ਪੱਟੀ ਲਾ ਕੇ ਇਹਨੂੰ ਹੋਰ ਵੀ ਇਹਨੂੰ ਗ੍ਰੇਸ ਦੇ ਸਕਦੇ ਹੋ ਸੂਟ ਨੂੰ। ਤੇ ਇਹਦੀਆਂ ਸਲੀਵਸ ਵੀ ਰੈਡੀ ਕਰਵਾਈਆਂ, ਕੈਮਰਿਕ ਸਟਾਫ ਤੇ ਰਹੂਗਾ। ਅੱਜ ਇਹਦਾ ਪ੍ਰਾਈਸ ਰਹੂਗਾ ਸਿਰਫ ਛੇ ਸੌ ਰੁਪਏ। ਦੇਖੋ ਜੀ, ਫੁੱਲ ਸਲੀਵਸ ਰੈਡੀ ਇਹਦੀਆਂ ਤੇ ਫਿਨਿਸ਼ਿੰਗ ਪੱਟੀ ਲਾ ਕੇ ਤੁਸੀਂ ਇਹਨੂੰ ਰੈਡੀ ਕਰ ਸਕਦੇ ਹੋ। ਬਹੁਤ ਸੋਹਣਾ ਸੂਟ ਬਣ ਸਕਦਾ ਜੀ ਤੇ ਪ੍ਰਾਈਸ ਸਿਰਫ ਰਹੂਗੀ ਛੇ ਸੌ, ਸ਼ਿਪਿੰਗ ਚਾਰਜ ਐਕਸਟਰਾ ਪੈਣ ਵਾਲਾ। ਚੈੱਕ ਕਰੀ ਚਲੋ ਜੀ, ਕੈਮਰਿਕ ਸਟਾਫ ਤੇ ਹੈ, ਸਕੈਨ ਜੀ ਸ਼ੇਡ, ਮਾਊਸ ਸਕੈਨ ਸ਼ੇਡ ਤੇ ਹੈ ਜੀ। ਇਹ ਵਾਲਾ ਸੂਟ ਮਾਊਸ ਸਕੈਨ ਸ਼ੇਡ ਤੇ ਰਹੂਗਾ ਜੀ। ਸਕਰੀਨਸ਼ਾਟ ਲਈ ਚਲੋ ਤੇ ਆਪਣਾ ਆਰਡਰ ਤੁਸੀਂ ਬੁੱਕ ਕਰ ਸਕਦੇ ਹੋ। ਇਸ ਤੋਂ ਅਗਲਾ ਸੂਟ ਰਹੂਗਾ ਜੀ, ਚੈੱਕ ਕਰੋ ਜੀ, ਇਹ ਆਊਗਾ ਜੀ ਸਕਾਈ ਬਲੂ ਕਲਰ ਦੇ ਵਿੱਚ। ਬਹੁਤ ਹੀ ਪਿਆਰਾ ਜਿਹਾ ਸੂਟ ਹੈ, ਕੈਮਰਿਕ ਸਟਾਫ ਤੇ ਹੈ, ਸਕਾਈ ਬਲੂ ਕਲਰ ਚ ਆਊਗਾ ਜੀ। ਤਾਂ ਇਹ ਵਾਲੀਆਂ ਰਹਿਣਗੀਆਂ ਜੀ ਇਹਦੀਆਂ ਸਲੀਵਸ। ਹਾਂਜੀ, ਇਹ ਵਾਲਾ ਚੈੱਕ ਕਰੋ, ਇਹ ਕਲਰ ਹੁਣ ਬਿਲਕੁਲ ਸਹੀ ਕਲਰ ਆ ਰਿਹਾ ਜੀ। ਦੇਖੋ, ਸਕਾਈ ਬਲੂ ਜਿਹਾ ਕਲਰ ਹੈ। ਪ੍ਰਾਈਸ ਸਿਰਫ ਛੇ ਸੌ ਰਹੂਗੀ, ਕੈਮਰਿਕ ਸਟਾਫ ਰਹੂਗਾ ਜੀ ਇਹਦਾ। ਸਲੀਵਸ ਵੀ ਤੁਹਾਨੂੰ ਸਭ ਦੀਆਂ ਰੈਡੀ ਮਿਲਣਗੀਆਂ। ਇਹ ਵੀ ਮਾਊਸ ਸਕੈਨ ਜੀ ਸ਼ੇਡ ਤੇ ਆ ਜੀ, ਪਰਪਲ ਕਲਰ ਦਾ ਤੇ ਵਰਕ ਹੋਊਗਾ। ਫਿਨਿਸ਼ਿੰਗ ਪੱਟੀ ਲਗਾ ਕੇ ਤੁਸੀਂ ਇਹਨੂੰ ਰੈਡੀ ਕਰ ਸਕਦੇ ਹੋ। ਬਹੁਤ ਪਿਆਰਾ ਸੂਟ ਬਣਨਾ ਤੁਹਾਡਾ ਫਿਨਿਸ਼ਿੰਗ ਪੱਟੀ ਦੇ ਨਾਲ। ਚੈੱਕ ਕਰੋ ਜੀ, ਇਹ ਵੀ ਕੈਮਰਿਕ ਸਟਾਫ ਤੇ ਹੈ, ਮਾਊਸ ਸਕਿਨ ਕਲਰ ਦੇ ਵਿੱਚ ਰਹੂਗਾ। ਸਲੀਵਸ ਵੀ ਰੈਡੀ ਰਹਿਣਗੀਆਂ ਇਹਦੀਆਂ, ਡਬਲ ਪਣੇ ਦੇ ਵਿੱਚ ਸੂਟ ਰਹਿਣ ਵਾਲਾ ਤੇ ਪ੍ਰਾਈਸ ਸਿਰਫ ਰਹੂਗੀ ਅੱਜ ਇਹਨਾਂ ਦੀ ਛੇ ਸੌ ਰੁਪਏ। ਦੇਖੋ ਜੀ, ਬਹੁਤ ਪਿਆਰਾ ਸੂਟ ਬਣਨਾ ਜੀ।
ਹਾਂਜੀ, ਇਹ ਵਾਲਾ ਸੂਟ ਚੈੱਕ ਕਰੋ ਜੀ। ਇਹ ਵੀ ਕੈਮਰਿਕ ਸਟੱਫ ਦੇ ਆ। ਇਹਦੇ ਉੱਪਰ ਤੁਸੀਂ ਐਦਾਂ ਦੀ ਲੈਸ ਲਗਾ ਸਕਦੇ ਹੋ, ਲੈਸ ਲਗਾ ਕੇ ਇਹਨੂੰ ਡਿਜ਼ਾਈਨ ਕਰ ਸਕਦੇ ਹੋ ਜੀ। ਦੇਖੋ, ਪ੍ਰਾਈਸ ਸਿਰਫ ਇਹਦਾ ਵੀ ਛੇ ਸੌ ਰਹੂਗਾ। ਸਲੀਵਸ ਇਹਦੀਆਂ ਪੂਰੀਆਂ ਫੁੱਲ ਹੈਵੀ ਸਲੀਵਸ ਬਣੀਆਂ ਹੋਈਆਂ, ਕੈਮਰਿਕ ਸਟੱਫ ਤੇ ਰਹੂਗਾ ਜੀ। ਪ੍ਰਾਈਸ ਰਹੂਗੀ ਛੇ ਸੌ ਰੁਪਏ। ਚੈੱਕ ਕਰੋ ਜੀ, ਬਹੁਤ ਪਿਆਰੇ ਜੀ। ਅੱਜ ਤੁਹਾਡੇ ਵਾਸਤੇ ਹੋਲਸੇਲ ਪ੍ਰਾਈਸ ਲੈ ਕੇ ਆਏ ਆ ਸੂਟ। ਇਹ ਵਾਲਾ ਚੈੱਕ ਕਰੋ ਜੀ, ਸੇਮ ਕਲਰ ਆਊਗਾ ਜੀ ਤੁਹਾਨੂੰ। ਜੋ ਸੇਮ ਪਹਿਲਾਂ ਸੂਟ ਦਿਖਾਇਆ, ਉਹਦੇ ਉੱਪਰ ਪਰਪਲ ਕਲਰ ਦਾ ਵਰਕ ਸੀ, ਇਹਦੇ ਉੱਪਰ ਮਹਿਰੂਨ ਕਲਰ ਦਾ ਵਰਕ ਆਊਗਾ ਜੀ। ਇਹ ਵੀ ਬਹੁਤ ਪਿਆਰਾ ਸੂਟ ਰਹਿਣ ਵਾਲਾ ਜੀ। ਇਹਦੇ ਉੱਪਰ ਵੀ ਤੁਸੀਂ ਫਿਨਿਸ਼ਿੰਗ ਪੱਟੀ ਲਗਾ ਕੇ ਸੂਟ ਨੂੰ ਹੋਰ ਵੀ ਜ਼ਿਆਦਾ ਗ੍ਰੇਸਫੁਲ ਬਣਾ ਸਕਦੇ ਹੋ ਜੀ। ਚੈੱਕ ਕਰੋ, ਠੀਕ ਹੈ ਜੀ। ਇਹਦੀ ਪ੍ਰਾਈਸ ਰਹੂਗੀ ਸਿਰਫ ਛੇ ਸੌ ਰੁਪਏ। ਸਲੀਵਸ ਵੀ ਤੁਹਾਨੂੰ ਸਭ ਦੀਆਂ ਮਿਲਣਗੀਆਂ। ਕਈ ਵਾਰੀ ਅਸੀਂ ਸਲੀਵਸ ਨਹੀਂ ਦਿਖਾਉਂਦੇ, ਪਰ ਸਭ ਦੀਆਂ ਜਿਹੜੀਆਂ ਸਲੀਵਸ ਹੁੰਦੀਆਂ ਰੈਡੀ ਮਿਲਣਗੀਆਂ ਜੀ ਤੁਹਾਨੂੰ। ਚੈੱਕ ਕਰੀ ਚੱਲੋ ਜੀ, ਇਹ ਵਾਲੀਆਂ ਰਹਿਣਗੀਆਂ ਇਹਦੀਆਂ ਸਲੀਵਸ। ਕੈਮਰਿਕ ਸਟੱਫ ਤੇ ਰੈਡੀ ਹੈ ਸੂਟ। ਪ੍ਰਾਈਸ ਸਿਰਫ ਰਹੂਗੀ ਅੱਜ ਦੀ ਸੂਟਾਂ ਦੀ ਛੇ ਸੌ। ਹੋਲਸੇਲ ਦੇ ਵਿੱਚ ਅੱਜ ਦੇ ਰਹੇ ਹਾਂ ਤੁਹਾਨੂੰ ਸੂਟ। ਇਹ ਵਾਲਾ ਰਹੂਗਾ ਜੀ ਪਿੰਕ ਗਾਜਰੀ ਸ਼ੇਡ ਦੇ ਵਿੱਚ, ਪਿੰਕ ਜੀ ਸ਼ੇਡ ਹੈ ਜੀ, ਕੈਮਰਿਕ ਸਟੱਫ ਰਹੂਗਾ। ਚੈੱਕ ਕਰੋ, ਬਹੁਤ ਪਿਆਰਾ ਸੂਟ ਰਹਿਣ ਵਾਲਾ ਇਹ। ਦੇਖੋ ਜੀ, ਉੱਪਰ ਤੱਕ ਨੈਕ ਤੱਕ ਤੁਹਾਨੂੰ ਫਲਾਵਰਸ ਮਿਲਣਗੇ ਪੂਰੀ ਸ਼ਰਟ ਉੱਪਰ। ਫਿਨਿਸ਼ਿੰਗ ਪੱਟੀ ਲਗਾ ਸਕਦੇ ਹੋ ਐਦਾਂ ਦੀ ਤੁਸੀਂ। ਦੇਖੋ ਜੀ, ਫਿਨਿਸ਼ਿੰਗ ਪੱਟੀ ਲਗਾ ਕੇ ਇਹਨੂੰ ਹੋਰ ਵੀ ਜ਼ਿਆਦਾ ਗ੍ਰੇਸਫੁਲ ਕਰ ਸਕਦੇ ਹੋ। ਸਲੀਵਸ ਵੀ ਰੈਡੀ ਆ ਜੀ ਇਹਦੀਆਂ। ਪ੍ਰਾਈਸ ਸਿਰਫ ਰਹਿਣ ਵਾਲੀ ਅੱਜ ਛੇ ਸੌ ਰੁਪਏ। ਚੈੱਕ ਕਰੀ ਚਲੋ ਜੀ ਸੂਟ। ਠੀਕ ਹੈ ਜੀ, ਅੱਜ ਦੇ ਸੂਟ ਰਹਿਣ ਵਾਲੇ ਆ। ਇਹ ਪਿੰਕ ਕਲਰ ਦੇ ਵਿੱਚ ਰਹਿਣ ਵਾਲਾ ਸੀ। ਇਸ ਤੋਂ ਅਗਲਾ ਸੂਟ ਚੈੱਕ ਕਰੋ ਜੀ, ਇਹ ਵੀ ਕੈਮਰਿਕ ਸਟੱਫ ਤੇ ਰਹੂਗਾ ਜੀ। ਇਹ ਆਊਗਾ ਜੀ ਲਾਈਟ ਸਕਾਈ ਬਲੂ ਕਲਰ ਦੇ ਵਿੱਚ, ਲਾਈਟ ਸਕਾਈ ਬਲੂ ਕਲਰ ਦੇ ਵਿੱਚ ਆਊਗਾ। ਇਹ ਵੀ ਬਹੁਤ ਪਿਆਰਾ ਸੂਟ ਰਹਿਣ ਵਾਲਾ। ਫਿਨਿਸ਼ਿੰਗ ਪੱਟੀ ਲਗਾ ਕੇ ਕਰ ਸਕਦੇ ਹੋ ਤੁਸੀਂ ਇਹਨੂੰ ਰੈਡੀ। ਬਹੁਤ ਪਿਆਰੇ ਸੂਟ ਰਹਿਣ ਵਾਲੇ ਆ, ਸਿੰਧੀ ਵਰਕ ਦੇ ਵਿੱਚ ਰਹਿਣਗੇ। ਸਲੀਵਸ ਤੁਹਾਨੂੰ ਮਿਲਣਗੀਆਂ ਸਭ ਦੀਆਂ ਫੁੱਲ ਹੈਵੀ। ਪ੍ਰਾਈਸ ਰਹੂਗੀ ਸਿਰਫ ਛੇ ਸੌ ਰੁਪਏ। ਸ਼ਿਪਿੰਗ ਚਾਰਜ ਐਕਸਟਰਾ ਪੈਣ ਵਾਲਾ ਜੀ ਤੁਹਾਨੂੰ। ਦੇਖੋ ਜੀ, ਇਹ ਵਾਲੀਆਂ ਰਹਿਣਗੀਆਂ ਇਹਦੀਆਂ ਸਲੀਵਸ। ਛੇ ਸੌ ਰੁਪਏ ਤੁਹਾਨੂੰ ਇਹ ਸੂਟ ਦੀ ਪ੍ਰਾਈਸ ਰਹਿਣ ਵਾਲੀ ਆ। ਅੱਜ ਦਵਾਂਗੇ ਹੋਲਸੇਲ ਦੇ ਵਿੱਚ ਸੂਟ। ਅਗਲਾ ਸੂਟ ਚੈੱਕ ਕਰੋ ਜੀ, ਇਹ ਵਾਲਾ ਰਹੂਗਾ ਜੀ ਖਾਦੀ ਦੇ ਉੱਪਰ। ਇਹਦੀ ਪ੍ਰਾਈਸ ਰਹੂਗੀ ਸੱਤ ਸੌ ਰੁਪਏ। ਦੇਖੋ ਜੀ, ਇਹ ਖਾਦੀ ਦੇ ਵਿੱਚ ਰੈਡੀ ਰੈਡੀ ਹੈ। ਪੀਚ ਜਾਂ ਪਿੰਕ ਕਲਰ ਰਹੂਗਾ, rust colour, maroon rust colour ਜਾਂ ਇਹਦੇ ਉੱਪਰ ਕਲਰ ਲਗਾਇਆ, ਬਹੁਤ ਪਿਆਰਾ। ਬਾਕੀ ਤੁਸੀਂ ਇਹਨੂੰ ਦੇ ਸਕਦੇ ਹੋ ਫਿਨਿਸ਼ਿੰਗ ਪੱਟੀ। ਦੇਖੋ ਜੀ, ਫਿਨਿਸ਼ਿੰਗ ਪੱਟੀ ਦੇ ਕੇ ਇਹਨੂੰ ਰੈਡੀ ਕਰ ਸਕਦੇ ਹੋ, ਬਹੁਤ ਪਿਆਰਾ ਸੂਟ ਬਣ ਜਾਣਾ ਤੁਹਾਡਾ। ਤੇ ਪ੍ਰਾਈਸ ਇਹਦੀ ਰਹੂਗੀ ਸੱਤ ਸੌ, ਕਿਉਂਕਿ ਖਾਦੀ ਦੇ ਵਿੱਚ ਰਹੂਗਾ ਜੀ। ਪੀਚ ਜਿਹਾ ਕਲਰ ਹੈ, ਪੀਚ ਪਿੰਕ ਜਿਹਾ ਕਲਰ ਰਹਿਣ ਵਾਲਾ ਜੀ। ਠੀਕ ਹੈ ਜੀ, ਅੱਜ ਦੇ ਸੂਟ। ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਇਹ ਵਾਲਾ ਸੂਟ ਚੈੱਕ ਕਰੋ ਜੀ, ਇਹ ਵੀ ਖਾਦੀ ਦੇ ਵਿੱਚ ਰੈਡੀ ਆ।
ਇਹ ਵਾਈਟ ਆਫ ਵਾਈਟ ਬੇਸ ਤੇ ਰੈਡੀ ਹੈ ਜੀ, ਆਫ ਵਾਈਟ ਬੇਸ ਤੇ ਰੈਡੀ ਹੈ। ਫਲਾਵਰ ਦੇਖੋ ਜੀ, ਬਹੁਤ ਸਾਰਾ ਮਿਰਰ ਵਰਕ ਹੋਇਆ ਇਹਦੇ ਉੱਪਰ, ਪੂਰੀ ਸ਼ਰਟ ਦੇ ਉੱਪਰ। ਬਹੁਤ ਹੀ ਪਿਆਰਾ ਜਿਹਾ ਸੂਟ ਰਹਿਣ ਵਾਲਾ, ਚੈੱਕ ਕਰੋ ਜੀ, ਬਹੁਤ ਜ਼ਿਆਦਾ ਪਿਆਰਾ ਸੂਟ ਰਹਿਣ ਵਾਲਾ, ਪੂਰੀ ਸ਼ਰਟ ਉੱਪਰ ਵਰਕ ਹੈ ਜੀ। ਠੀਕ ਹੈ ਜੀ, ਖਾਦੀ ਦੇ ਵਿੱਚ ਰਹੂਗਾ ਇਹ, ਕਾਟਨ ਖਾਦੀ ਵਿੱਚ। ਇਹ ਵਾਲੀਆਂ ਰਹਿਣਗੀਆਂ ਇਹਦੀਆਂ ਸਲੀਵਸ ਤੇ ਪ੍ਰਾਈਸ ਇਹਦੀ ਰਹੂਗੀ ਸੱਤ ਸੌ ਰੁਪਏ। ਦੇਖੋ ਜੀ, ਬਹੁਤ ਪਿਆਰਾ ਫਿਨਿਸ਼ਿੰਗ ਦੇ ਨਾਲ ਪੂਰੀ ਸ਼ਰਟ ਦੇ ਉੱਪਰ ਵਰਕ ਹੋਇਆ। ਬਾਕੀ ਡਬਲ ਸ਼ੇਡ ਦੁਪੱਟਾ ਲਗਾ ਕੇ ਤੁਸੀਂ ਇਹਨੂੰ ਬਹੁਤ ਸੋਹਣਾ ਰੈਡੀ ਕਰ ਸਕਦੇ ਹੋ ਜੀ। ਫਿਨਿਸ਼ਿੰਗ ਪੱਟੀ ਦੇ ਦੋ ਸਾਈਡ ਦੇ ਉੱਪਰ, ਤਾਂ ਬਹੁਤ ਪਿਆਰਾ ਸੂਟ ਜਿਹੜਾ ਤੁਹਾਡਾ ਉਹ ਰੈਡੀ ਹੋ ਜਾਣਾ। ਪੱਟੀ ਦੇ ਕੇ ਇਹਨੂੰ ਤੁਸੀਂ ਰੈਡੀ ਕਰ ਸਕਦੇ ਹੋ। ਥੋੜਾ ਜਿਹਾ ਕਲਰ ਡਾਰਕ ਹੈ, ਪਰ ਸੇਮ ਕਲਰ ਦੀ ਫਿਨਿਸ਼ਿੰਗ ਪੱਟੀ ਦੇ ਕੇ ਇਹਨੂੰ ਬਹੁਤ ਸੋਹਣਾ ਸੂਟ ਤੁਸੀਂ ਰੈਡੀ ਕਰ ਸਕਦੇ ਹੋ ਜੀ। ਅਗਲਾ ਸੂਟ ਚੈੱਕ ਕਰੋ। ਦੇਖੋ ਜੀ, ਇੱਕ ਇਹ ਵਾਲਾ ਡਿਜ਼ਾਈਨ ਆਉਣਾ ਖਾਦੀ ਦੇ ਉੱਪਰ ਹੀ, ਖਾਦੀ ਦੇ ਉੱਪਰ ਹੀ ਰੈਡੀ ਹੋਇਆ ਇਹ ਵਾਲਾ ਡਿਜ਼ਾਈਨ। ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਹੈ। ਦੇਖੋ ਜੀ, ਬੜਾ ਸੋਹਣਾ ਜਿਹਾ ਘੇਰਾ ਬਣਿਆ ਹੋਇਆ ਉੱਪਰ, ਨੈਕ ਵੀ ਸ਼ੇਪ ਦੇ ਵਿੱਚ ਨੈਕ ਬਣਿਆ ਹੋਇਆ, ਬੜਾ ਪਿਆਰਾ ਜਿਹਾ ਵੀ ਸ਼ੇਪ 'ਚ ਨੈਕ ਬਣਿਆ। ਖਾਦੀ ਉੱਪਰ ਹੈ, ਲੈਮਨ ਕਲਰ ਹੈ ਜੀ, ਬਹੁਤ ਪਿਆਰਾ ਮਿੱਠਾ ਜਿਹਾ ਲੈਮਨ ਕਲਰ ਹੈ ਕਲਰ ਹੈ ਤੇ ਫੁੱਲ ਸਲੀਵਸ ਰੈਡੀ ਹੈ। ਬਹੁਤ ਪਿਆਰੀਆਂ ਜੀਆਂ ਸਲੀਵਸ ਹੈ ਜੀ। ਦੇਖੋ, ਇਹ ਵਾਲੀਆਂ ਰਹਿਣਗੀਆਂ ਸਲੀਵਸ ਇਹਦੀਆਂ। ਠੀਕ ਹੈ ਜੀ, ਇਹ ਵਾਲਾ ਰਹੂਗਾ ਜੀ ਘੇਰਾ, ਬਹੁਤ ਪਿਆਰਾ ਘੇਰਾ ਰੈਡੀ ਹੋਇਆ ਇਹਦਾ। ਤੇ ਨੈਕ ਦੇਖੋ ਜੀ, ਬੜਾ ਪਿਆਰਾ ਜਿਹਾ ਨੈਕ ਰੈਡੀ ਹੋਇਆ ਤੇ ਪ੍ਰਾਈਸ ਇਹਦੀ ਸੱਤ ਸੌ ਰੁਪਏ ਰਹੂਗੀ। ਸਿੰਪਲ ਸੋਬਰ ਜਿਹਾ ਸੂਟ ਹੈ, ਪਾਕਿਸਤਾਨੀ ਸਟਾਈਲ ਦੇ ਵਿੱਚ ਇਹਨੂੰ ਰੈਡੀ ਕਰ ਸਕਦੇ ਹੋ। ਜੇ ਫਿਟਿੰਗ ਵਾਲਾ ਰੈਡੀ ਕਰਨਾ ਤਾਂ ਫਿਟਿੰਗ ਵਾਲਾ ਵੀ ਤੁਸੀਂ ਇਹਨੂੰ ਰੈਡੀ ਕਰ ਸਕਦੇ ਹੋ ਜੀ। ਇਹ ਵਾਲਾ ਚੈੱਕ ਕਰੋ ਜੀ, ਇਹ ਲਾਈਟ ਲਵੈਂਡਰ ਕਲਰ ਹੈ, ਇਹ ਵੀ ਖਾਦੀ ਉੱਪਰ ਰਹੂਗਾ ਜੀ। ਬਹੁਤ ਪਿਆਰਾ ਪਰਪਲ ਜਿਹੇ ਕਲਰ ਦੇ ਉੱਪਰ ਵਰਕ ਹੋਇਆ, ਲੈਸ ਲਗਾ ਕੇ ਇਹਨੂੰ ਡਿਜ਼ਾਈਨ ਕਰ ਸਕਦੇ ਹੋ ਤੁਸੀਂ। ਠੀਕ ਹੈ ਜੀ, ਬਹੁਤ ਪਿਆਰਾ ਸੂਟ ਰਹਿਣ ਵਾਲਾ, ਪੂਰਾ ਪੈਨਲ ਵਰਕ ਬਣਿਆ ਉੱਪਰ, ਨੈਕ ਤੱਕ ਵਰਕ ਹੋਇਆ ਜੀ ਇਹਦੇ ਸੂਟ ਦਾ। ਸਭ ਦੇ ਸੂਟਾਂ ਦਾ ਪੂਰੇ ਅਸੀਂ ਓਪਨ ਨਹੀਂ ਕੀਤੇ, ਪਰ ਤੁਹਾਨੂੰ ਅਸੀਂ ਹਮੇਸ਼ਾ ਵੀਡੀਓ 'ਚ ਦਿਖਾਉਣੇ ਆ ਵੀ ਉੱਪਰ ਤੱਕ ਇਹਨਾਂ ਦਾ ਵਰਕ ਹੁੰਦਾ। ਦੇਖੋ, ਬਹੁਤ ਹੀ ਪਿਆਰਾ ਜਿਹਾ ਲਾਈਟ ਲਵੈਂਡਰ ਕਲਰ ਦੇ ਵਿੱਚ ਸੂਟ ਰਹਿਣ ਵਾਲਾ ਜੀ। ਤੇ ਇਹ ਵਾਲੀਆਂ ਰਹਿਣਗੀਆਂ ਇਹਦੀਆਂ ਸਲੀਵਸ, ਖਾਦੀ ਸਟੱਫ ਹੈ, ਬਿਲਕੁਲ ਕਾਟਨ ਖਾਦੀ ਰਹੂਗਾ। ਪ੍ਰਾਈਸ ਸਿਰਫ ਰਹਿਣੀ ਇਹਦੀ ਸੱਤ ਸੌ ਰੁਪਏ। ਅਗਲਾ ਸੂਟ ਚੈੱਕ ਕਰੋ ਜੀ, ਇਹ ਵੀ ਬੜਾ ਪਿਆਰਾ ਜਿਹਾ ਸੂਟ ਰਹਿਣਾ, ਇਹ ਵੀ ਲਾਈਟ ਸਕਾਈ ਬਲੂ ਦੇ ਵਿੱਚ ਆਊਗਾ ਤੇ ਖਾਦੀ ਸਟੱਫ, ਚੈੱਕ ਬਰਬਰੀ ਸਟੱਫ ਦੇ ਵਿੱਚ ਰਹੂਗਾ। ਹਲਕੀ ਜਿਹੀ ਚੈੱਕ ਬਣੀ ਹੋਈ ਜਿਹਦੇ ਵਿੱਚ, ਚੈੱਕ ਬਰਬਰੀ ਸਟੱਫ ਦੇ ਵਿੱਚ ਰਹੂਗਾ ਜੀ। ਦੇਖੋ, ਬਹੁਤ ਹੀ ਗਰਲਿਸ਼ ਲੁੱਕ ਦੇ ਵਿੱਚ ਰਹਿਣ ਵਾਲਾ ਸੂਟ। ਨੀਚੇ ਦੇਖੋ ਜੀ, ਵੀ ਨੈਕ ਬਣਿਆ, ਨੀਚੇ ਘੇਰਾ ਰੈਡੀ ਹੋਇਆ, ਬਹੁਤ ਪਿਆਰਾ ਜਿਹਾ ਖਾਦੀ ਸਟੱਫ ਰਹੂਗਾ ਜੀ, ਸੌਰੀ, ਚੈੱਕ ਬਰਬਰੀ ਸਟੱਫ ਰਹੂਗਾ ਜੀ। ਤੇ ਇਹ ਵਾਲੀਆਂ ਰਹਿਣਗੀਆਂ ਇਹਦੀਆਂ ਸਲੀਵਸ, ਪੂਰੀਆਂ ਫੁੱਲ ਹੈਵੀ ਸਲੀਵਸ ਬਣੀਆਂ ਹੋਈਆਂ, ਚੈੱਕ ਕਰੋ ਜੀ, ਪੂਰੀਆਂ ਫੁੱਲ ਹੈਵੀ ਸਲੀਵਸ ਬਣੀਆਂ ਹੋਈਆਂ, ਘੇਰਾ ਬਣਿਆ ਹੋਇਆ, ਨੈਕ ਬਣਿਆ ਹੋਇਆ ਵੀ ਸ਼ੇਪ ਦਾ ਤੇ ਪ੍ਰਾਈਸ ਸਿਰਫ ਇਹਦੀ ਰਹੂਗੀ ਸੱਤ ਸੌ ਰੁਪਏ।
ਅਗਲਾ ਸੂਟ ਚੈੱਕ ਕਰੋ ਜੀ, ਸਿੰਧੀ ਵਰਕ ਦੇ ਵਿੱਚ ਪੈਨਲ ਵਰਕ ਦਾ ਡਿਜ਼ਾਈਨ ਹੈ ਜੀ। ਇਹ ਪੀਚ ਕਲਰ ਦਾ ਹੀ ਰਹੂਗਾ, ਇਹ ਵੀ ਮਹਿਰੂਨ ਕਲਰ ਦਾ, ਇਹਦੇ ਉੱਪਰ ਪੈਨਲ ਵਰਕ ਹੋਇਆ। ਦੇਖੋ ਜੀ, ਚੈੱਕ ਕਰੋ, ਪੈਨਲ ਵਰਕ ਹੋਇਆ ਇਹਦੇ ਉੱਪਰ ਮਹਿਰੂਨ ਕਲਰ ਦਾ ਤੇ ਖਾਦੀ, ਕਾਟਨ ਖਾਦੀ ਹੈ, ਬਿਲਕੁਲ ਸੌਫਟ ਵਾਲੀ ਖਾਦੀ ਰਹੂਗੀ। ਇਹ ਰਹਿਣਗੀਆਂ ਇਹਦੀਆਂ ਸਲੀਵਸ। ਬਾਕੀ ਫਿਨਿਸ਼ਿੰਗ ਪੱਟੀ ਦੇ ਲਓ ਜੀ ਇਹਨੂੰ। ਦੇਖੋ ਜੀ, ਇਹ ਵਾਲੀ ਦੇ ਲਓ ਇਹਨੂੰ ਫਿਨਿਸ਼ਿੰਗ ਪੱਟੀ ਤੇ ਬਹੁਤ ਸੋਹਣਾ ਤੁਹਾਡਾ ਸੂਟ ਜਿਹੜਾ ਉਹ ਰੈਡੀ ਹੋ ਜਾਣਾ ਜੀ। ਚੈੱਕ ਕਰੋ ਜੀ, ਬਹੁਤ ਸੋਹਣਾ ਸੂਟ ਰੈਡੀ ਹੋਣਾ ਤੇ ਪ੍ਰਾਈਸ ਇਹਦੀ ਰਹੂਗੀ ਸੱਤ ਸੌ ਰੁਪਏ, ਕਿਉਂਕਿ ਜਿਹੜਾ ਕਲਰ ਇਹ ਸਟੱਫ ਰਹੂਗਾ ਖਾਦੀ, ਕਾਟਨ ਖਾਦੀ ਹੈ ਜੀ। ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਕਾਟਨ ਖਾਦੀ ਦੇ ਵਿੱਚ ਰਹੂਗਾ। ਕਲਰ ਥੋੜੇ ਲਾਈਟ ਸ਼ੇਡ 'ਚ ਹੈ, ਕਿਉਂਕਿ ਅੱਜ ਕੱਲ ਸਮਰ ਦੇ ਵਿੱਚ ਜਿਹੜਾ ਕਲਰ ਆ ਜੀ, ਬਹੁਤ ਸੋਹਣੇ ਲਾਈਟ ਕਲਰ ਹੀ ਪਸੰਦ ਕਰਦੇ ਆ ਹਰ ਇੱਕ ਪਬਲਿਕ ਤੇ ਪਿਆਰੇ ਵੀ ਬਹੁਤ ਲੱਗਦੇ ਆ ਲਾਈਟ ਕਲਰ ਵਿੱਚ ਪਾਏ ਹੋਏ। ਤੇ ਇਹ ਵਾਲੀ ਦੇ ਲਓ ਇਹਨੂੰ ਫਿਨਿਸ਼ਿੰਗ ਪੱਟੀ, ਖਾਦੀ ਸਟੱਫ ਹੈ ਜੀ। ਬਹੁਤ ਸੋਹਣਾ ਸੂਟ ਰਹਿਣ ਵਾਲਾ, ਵਰਕ ਪੂਰੀ ਫਿਨਿਸ਼ਿੰਗ ਦੇ ਨਾਲ ਰੈਡੀ ਹੈ, ਸਲੀਵਸ ਮਿਲਣਗੀਆਂ ਰੈਡੀ। ਪ੍ਰਾਈਸ ਸਿਰਫ ਰਹਿਣੀ ਹੈ ਇਹਦੀ ਸੱਤ ਸੌ ਰੁਪਏ ਜੀ। ਇਹ ਵਾਲਾ ਚੈੱਕ ਕਰੋ ਜੀ, ਇਹ ਇੱਕ ਸਿੰਗਲ ਪੈਨਲ ਦੇ ਵਿੱਚ ਵਰਕ ਹੋਇਆ, ਪਰ ਬਹੁਤ ਸੋਹਣਾ ਵਰਕ ਹੋਇਆ ਜੀ। ਇਹ ਵੀ ਦੇਖ ਸਕਦੇ ਹੋ ਤੁਸੀਂ, ਖਾਦੀ ਦੇ ਉੱਪਰ ਹੀ ਰੈਡੀ ਹੈ ਇਹ ਵੀ ਸੂਟ, ਖਾਦੀ ਉੱਪਰ ਰੈਡੀ ਹੈ। ਦੇਖੋ ਜੀ, ਬਹੁਤ ਹੀ ਪਿਆਰਾ ਜਿਹਾ ਕਲਰ ਤੇ ਡਿਜ਼ਾਈਨ ਵੀ ਬੜਾ ਪਿਆਰਾ ਜਿਹਾ, ਫੁੱਲ ਹੈਵੀ ਸੂਟ ਬਣਿਆ ਹੋਇਆ। ਤੇ ਸਲੀਵਸ ਚੈੱਕ ਕਰੋ ਜੀ, ਪੂਰੀਆਂ ਫੁੱਲ ਹੈਵੀ ਰਹਿਣਗੀਆਂ ਸਲੀਵਸ। ਪ੍ਰਾਈਸ ਸਿਰਫ ਰਹਿਣ ਵਾਲੀ ਹੈ ਇਹਦੀ ਸੱਤ ਸੌ ਰੁਪਏ, ਖਾਦੀ ਸਟੱਫ ਰਹਿਣ ਵਾਲਾ ਜੀ। ਠੀਕ ਹੈ ਜੀ, ਬਹੁਤ ਪਿਆਰੇ ਪਿਆਰੇ ਰਹਿਣ ਵਾਲੇ ਆ ਸੂਟ ਅੱਜ ਦੇ। ਪ੍ਰਾਈਸ ਵੀ ਰਹਿਣ ਵਾਲਾ ਇਹਨਾਂ ਦਾ ਹੋਲਸੇਲ ਪ੍ਰਾਈਸ। ਇਹ ਵੀ ਲੈਮਨ ਕਲਰ ਦੇ ਵਿੱਚ ਆਊਗਾ, ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਜਿਹਾ ਰਹੂਗਾ ਸੂਟ, ਪੂਰਾ ਫੁੱਲ ਹੈਵੀ ਬਣਿਆ ਹੋਇਆ। ਘੇਰਾ ਦੇਖੋ ਜੀ, ਬੜਾ ਪਿਆਰਾ ਜਿਹਾ ਘੇਰਾ ਰੈਡੀ ਹੋਇਆ ਇਹਦਾ ਤੇ ਲੈਮਨ ਕਲਰ ਦੇ ਵਿੱਚ ਹੈ। ਸਲੀਵਸ ਮਿਲਣਗੀਆਂ ਤੁਹਾਨੂੰ ਪੂਰੀਆਂ ਫੁੱਲ ਹੈਵੀ ਜੀ। ਦੇਖੋ ਜੀ, ਲੈਮਨ ਕਲਰ ਹੈ ਤੇ ਇਹ ਵਾਲੀਆਂ ਰਹਿਣਗੀਆਂ ਇਹਦੀਆਂ ਸਲੀਵਸ। ਦੇਖੋ ਜੀ, ਪੂਰੀਆਂ ਫੁੱਲ ਹੈਵੀ ਰਹਿਣਗੀਆਂ ਸਲੀਵਸ ਤੇ ਬਹੁਤ ਪਿਆਰਾ ਜਿਹਾ ਬਣਿਆ ਹੋਇਆ ਇਹਦਾ ਨੀਚੇ ਘੇਰਾ ਤੇ ਪ੍ਰਾਈਸ ਸਿਰਫ ਸੱਤ ਸੌ ਰੁਪਏ। ਅੱਜ ਦੇ ਖਾਦੀ ਸਟੱਫ ਦੀ ਪ੍ਰਾਈਸ ਸੱਤ ਸੌ ਰੁਪਏ। ਅਗਲਾ ਸੂਟ ਚੈੱਕ ਕਰੋ ਜੀ। ਦੇਖੋ ਜੀ, ਇਹ ਵੀ ਬਹੁਤ ਪਿਆਰਾ ਸੂਟ ਰਹਿਣ ਵਾਲਾ। ਦੇਖੋ, ਪੂਰਾ ਫੁੱਲ ਹੈਵੀ ਸੂਟ ਬਣਿਆ, ਡਬਲ ਲੇਅਰ ਦੇ ਵਿੱਚ ਹੈ ਜੀ। ਠੀਕ ਹੈ ਜੀ, ਸਲੀਵਸ ਵੀ ਤੁਹਾਨੂੰ ਪੂਰੀਆਂ ਫੁੱਲ ਹੈਵੀ ਮਿਲਣਗੀਆਂ। ਚੈੱਕ ਕਰੋ ਜੀ, ਖਾਦੀ ਰਹੂਗਾ, ਕਾਟਨ ਖਾਦੀ ਹੈ ਜੀ। ਪ੍ਰਾਈਸ ਸਿਰਫ ਰਹਿਣ ਵਾਲੀ ਇਹਦੀ ਸੱਤ ਸੌ ਰੁਪਏ, ਸ਼ਿਪਿੰਗ ਚਾਰਜ ਸਭ ਨੂੰ ਐਕਸਟਰਾ ਪੈਣ ਵਾਲਾ ਜੀ। ਠੀਕ ਹੈ ਜੀ, ਕਿਉਂਕਿ ਸਾਡੀ ਜਿਹੜੀ ਪ੍ਰਾਈਸ ਹੁੰਦੀ ਹੈ ਸਿਰਫ ਜੈਨੂਅਲ ਜੀ ਪ੍ਰਾਈਸ ਦੇ ਵਿੱਚ ਹੀ ਅਸੀਂ ਤੁਹਾਡੇ ਵਾਸਤੇ ਸੂਟ ਲੈ ਕੇ ਆਉਣੇ ਆ। ਅਗਲਾ ਸੂਟ ਚੈੱਕ ਕਰੋ, ਲੈਮਨ ਕਲਰ ਦੇ ਵਿੱਚ ਹੀ ਆਊਗਾ।
ਲੈਮਨ ਕਲਰ ਦੇ ਵਿੱਚ ਹੀ ਆਊਗਾ ਜੀ ਸੂਟ। ਦੇਖੋ ਜੀ, ਪੂਰਾ ਫੁੱਲ ਹੈਵੀ ਬਣਿਆ ਹੋਇਆ। ਫਰੰਟ ਦੇਖੋ ਜੀ ਸੂਟ ਦਾ, ਪੂਰਾ ਫੁੱਲ ਹੈਵੀ ਫਰੰਟ ਬਣਿਆ ਹੋਇਆ। ਖਾਦੀ ਰਹੂਗਾ, ਲੈਮਨ ਕਲਰ ਰਹੂਗਾ ਜੀ, ਬਹੁਤ ਪਿਆਰਾ ਸੂਟ ਬਣਨਾ। ਤੇ ਸਲੀਵਸ ਦੇਖੋ ਜੀ, ਬੜੀਆਂ ਪਿਆਰੀਆਂ ਜੀਆਂ ਬਣੀਆਂ ਹੋਈਆਂ ਦੀਆਂ ਸਲੀਵਸ, ਤੇ ਫਿਨਿਸ਼ਿੰਗ ਪੱਟੀ ਲਾ ਕੇ ਕਰ ਸਕਦੇ ਹੋ ਤੁਸੀਂ ਇਹਨੂੰ ਰੈਡੀ। ਬਹੁਤ ਪਿਆਰਾ ਰਹਿਣਾ ਸੂਟ ਬਣ ਕੇ ਰੈਡੀ ਹੋਣਾ ਜੀ। ਚੈੱਕ ਕਰੋ ਜੀ, ਖਾਦੀ ਸਟੱਫ ਦੇ ਵਿੱਚ ਰਹੂਗਾ ਤੇ ਪ੍ਰਾਈਸ ਸਿਰਫ ਰਹੂਗੀ ਜੀ ਇਹਦੀ ਸੱਤ ਸੌ ਰੁਪਏ। ਠੀਕ ਹੈ ਜੀ, ਇਹ ਸਨ ਅੱਜ ਦੇ ਸਾਡੇ ਸੂਟ, ਤੇ ਇਹਨਾਂ ਸੂਟਾਂ ਵਿੱਚੋਂ ਜਿਹੜਾ ਸੂਟ ਪਸੰਦ ਆ, ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਅਸੀਂ ਇਹ ਵਾਲੇ ਦੁਪੱਟੇ ਦੁਬਾਰਾ ਲੈ ਕੇ ਆਏ ਆ, ਕਾਫੀ ਡਿਮਾਂਡ ਰਹੀ ਹੈ ਜੀ ਇਹ ਵਾਲੇ ਦੁਪੱਟਿਆਂ ਦੀ। ਇਹ ਮੂੰਗਾ ਚੈੱਕ ਦੇ ਵਿੱਚ ਦੁਪੱਟਾ ਜੀ। ਠੀਕ ਹੈ ਜੀ, ਮੂੰਗਾ ਚੈੱਕ ਵਿੱਚ ਹੈ, ਨਜ਼ਦੀਕ ਤੋਂ ਦੇਖੋ, ਡਾਈ ਹੋ ਕੇ ਬਹੁਤ ਸੌਫਟ ਦੁਪੱਟਾ ਬਣਦਾ ਜੀ ਇਹ ਮੂੰਗਾ ਚੈੱਕ ਦੇ ਵਿੱਚ, ਤੇ ਸੋਹਣੀ ਜੀ ਗ੍ਰੇਸ ਵੀ ਬਹੁਤ ਸੋਹਣੀ ਆਉਂਦੀ ਹੈ ਦੁਪੱਟੇ ਦੀ। ਠੀਕ ਹੈ ਜੀ, ਪ੍ਰਾਈਸ ਇਹਦੀ ਰਹੂਗੀ ਸਿਰਫ ਦੋ ਸੌ ਰੁਪਏ। ਦੋ ਸੌ ਰੁਪਏ ਦੇ ਵਿੱਚ ਅਸੀਂ ਇਹ ਆਫਰ ਦੇ ਵਿੱਚ ਲਗਾਇਆ ਦੁਪੱਟਾ। ਠੀਕ ਹੈ ਜੀ, ਆਫਰ ਦੇ ਵਿੱਚ ਦੁਪੱਟਾ ਲਗਾਇਆ ਗਿਆ ਮੂੰਗਾ ਚੈੱਕ ਦੇ ਵਿੱਚ। ਪਹਿਲਾਂ ਵੀ ਅਸੀਂ ਦੁਪੱਟੇ ਕਾਫੀ ਸੇਲ ਕੀਤੇ ਆ, ਦੁਬਾਰਾ ਡਿਮਾਂਡ ਸੀ ਭੈਣਾਂ ਦੀ, ਦੁਪੱਟੇ ਦੁਬਾਰਾ ਰੀਸਟਾਕ ਕਰਤੇ ਆ ਜੀ ਅਸੀਂ। ਇਹ ਦੋ ਸੌ ਰੁਪਏ ਦਾ ਦੁਪੱਟਾ ਰਹੂਗਾ ਜੀ। ਅੱਜ ਦੀ ਵੀਡੀਓ ਇੱਥੇ ਖਤਮ ਕਰਦੇ ਹਾਂ, ਕੱਲ ਇੱਕ ਨਵੀਂ ਕਲੈਕਸ਼ਨ ਲੈ ਕੇ ਹਾਜ਼ਰ ਹੋਵਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ ਵੀਡੀਓ ਦੇਖਣ ਦੇ ਲਈ।